ਮੈਂ ਸਾਬਕਾ ਵਿਧਾਇਕ ਜੋਗਿੰਦਰਪਾਲ। ਮੇਰਾ ਹਲਕਾ ਮੇਰਾ ਪਰਿਵਾਰ, ਪੰਦਰਾਂ ਤਰੀਕ ਨੂੰ ਸਾਡੀ ਪੰਜਾਬ ਦੀ ਸਾਰੀ ਹਾਇਰ ਲੀਡਰਸ਼ਿਪ ਆ ਰਹੀ ਹੈ ਔਰ ਮੇਰੇ ਇਲਾਕੇ ਦੇ, ਮੇਰੀ ਕੌਂਸਟੀਚੁਐਂਸੀ ਦੇ ਜਿੰਨੇ ਵੀ ਮੇਰੇ ਭੈਣ ਭਰਾ, ਮੇਰੇ ਪਰਿਵਾਰ ਦੇ ਲੋਕੀ ਹੈ, ਉਹਨਾਂ ਅੱਗੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਗੋਲਡਨ ਪੈਲਸ ਸਿਹੋੜਾ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਔਰ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਾਡੇ ਪਾਰਲੀਮੈਂਟ ਹਲਕੇ ਦੇ ਸੁਖਜਿੰਦਰ ਸਿੰਘ ਰੰਧਾਵਾ ਜੀ, ਖਹਿਰਾ ਸਾਹਿਬ ਔਰ ਸਾਰੀਆਂ ਵੱਡੀਆਂ ਹਸਤੀਆਂ ਜਿਹੜੀਆਂ ਆ ਰਹੀਆਂ ਤੇ ਉਹਨਾਂ ਦੇ ਵਿਚਾਰ ਸੁਣਨ ਵਾਸਤੇ, ਆਪਣੀ ਪਾਰਟੀ ਦੀ ਮਜ਼ਬੂਤੀ ਦੇ ਲਈ ਉਹ ਸਾਨੂੰ ਗਾਈਡ ਕਰਨਗੇ। ਔਰ ਜਿੰਨੇ ਵੀ ਮੇਰੇ ਭੈਣ ਭਰਾ ਨੇ, ਉਹ ਸਾਰੇ ਉਹਨਾਂ ਕੋਲੋਂ ਗਾਈਡੈਂਸ ਲੈ ਕੇ ਔਰ ਤਗੜੇ ਹੋ ਕੇ ਆਪਣੀ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਾ। ਮੇਰੇ ਵੱਲੋਂ ਫੇਰ ਸਾਰੇ ਮੇਰੇ ਹਲਕੇ ਦੇ ਜਿੰਨੇ ਮੇਰੇ ਭੈਣ ਭਰਾ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ, ਸਾਰੇ ਹੀ ਮੇਰੇ ਭੈਣ ਭਰਾਵਾਂ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ।